ਸਰਕਾਰ ਦੁਆਰਾ ਲੋਨ ਦੇਣ ਲਈ ਬਹੁਤ ਸਾਰੀਆਂ ਸਕੀਮਾਂ ਨੇ। ਇਹ ਸਕੀਮਾਂ 50,000 ਤੋਂ ਸ਼ੁਰੂ ਹੋ ਕੇ 2 ਕਰੋੜ ਤੱਕ ਜਾਂਦੀਆਂ ਨੇ ਔਰ ਇਹ ਜ਼ਰੂਰੀ ਨਹੀਂ ਕਿ ਕੋਈ ਵੱਡੇ ਬਿਜ਼ਨਸਮੈਨ ਹੀ ਇਹਨਾਂ ਸਕੀਮਾਂ ਦਾ ਲਾਭ ਲੈ ਸਕਦੇ ਨੇ। ਸਾਡੇ ਵਰਗੇ, ਤੁਹਾਡੇ ਵਰਗੇ ਆਮ ਇਨਸਾਨ ਵੀ ਇਹਨਾਂ ਸਕੀਮਾਂ ਦਾ ਬੜੇ ਚੰਗੀ ਤਰ੍ਹਾਂ ਲਾਭ ਲੈ ਸਕਦੇ ਨੇ। ਘਰੇਲੂ ਬਿਜ਼ਨਸ ਤੋਂ ਲੈ ਕੇ IT sector ਤੱਕ ਦੀ, ਮੈਨੂਫੈਕਚਰਿੰਗ ਦੀ, ਕਾਸਮੈਟਿਕ ਦੀ, ਜਿਹਦੇ ਵਿੱਚ ਵੀ ਤੁਹਾਨੂੰ ਇੰਟਰਸਟ ਹੈ, ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰਨ ਦੇ ਲਈ ਸਰਕਾਰ ਤੋਂ ਲੋਨ ਲਓ ਤੇ ਫਿਰ ਆਪਣਾ ਬਿਜ਼ਨਸ ਸਟਾਰਟ ਕਰੋ। ਹਾਲ ਦੇ ਵਿੱਚ ਜਿਹੜਾ ਬਜਟ ਪਾਸ ਹੋਇਆ, ਹਰ ਇੱਕ ਬੰਦਾ ਉਸ ਦੀ ਗੱਲ ਕਰ ਰਿਹਾ, ਹਰ ਇੱਕ ਨਾਗਰਿਕ ਦੇਸ਼ ਦਾ ਉਹਦੀ ਗੱਲ ਕਰ ਰਿਹਾ। ਤੁਹਾਨੂੰ ਪਤਾ ਕਿ MSME ਦੇ ਹਿੱਸੇ ਦੇ ਵਿੱਚ ਇਸ ਬਜਟ ਦੇ ਵਿੱਚ ਕੀ ਕੀ ਆਇਆ? MSME ਦੇਸ਼ ਦੇ ਇੰਪੋਰਟੈਂਟ ਸੈਕਟਰਾਂ ਦੇ ਵਿੱਚੋਂ ਇੱਕ ਹੈ, ਕਿਉਂਕਿ ਦੇਸ਼ ਦੇ ਵਿੱਚ ਕੁੱਲ ਰੁਜ਼ਗਾਰ ਦਾ 45% ਹਿੱਸਾ ਸਿਰਫ MSME ਹੀ ਕਰਕੇ ਹੀ ਹੈ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੇਸ਼ ਦਾ ਬਜਟ ਆਇਆ ਹੋਵੇ, MSME ਦੀ ਗੱਲ ਨਾ ਹੋਵੇ, ਇਹ ਕਦੀ ਨਹੀਂ ਹੋ ਸਕਦਾ। MSME ਜੋ ਕਿ ਦੇਸ਼ ਦੇ ਵਿੱਚ ਹਰ ਚੀਜ਼ ਦੇ ਵਿੱਚ ਹਿੱਸਾ ਪਾਉਂਦਾ ਹੈ। MSME ਸਰਕਾਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਲੋਕਾਂ ਨੂੰ, ਬਿਜ਼ਨਸ ਓਨਰ ਨੂੰ, ਬੈਂਕਾਂ ਨੂੰ ਬਹੁਤ ਹੀ ਵਧੀਆ ਫਾਇਦਾ ਹੈ। ਜਿਵੇਂ ਔਰਤਾਂ ਨੂੰ ਅੱਗੇ ਵਧਣ ਦਾ ਮੌਕਾ, ਛੋਟੇ ਬਿਜ਼ਨਸਮੈਨ ਨੂੰ ਮਾਰਕੀਟ ਵਿੱਚ ਕੰਪੀਟੀਟਿਵ ਬਣਾਉਣਾ, ਮਾਈਕਰੋ ਬਿਜ਼ਨਸ ਜਾਂ ਇੰਡਸਟਰੀਜ਼ ਨੂੰ ਕਲਸਟਰ ਵਿੱਚ ਬਦਲ ਕੇ ਟ੍ਰੈਡੀਸ਼ਨਲ ਕੰਮਾਂ ਨੂੰ ਵੱਡੇ ਲੈਵਲ ਤੱਕ ਪਹੁੰਚਾਉਣਾ ਆਦਿ। ਇਹ ਪ੍ਰੋਸੈਸ ਹੋਰ ਵੀ ਆਸਾਨ ਹੋ ਸਕਦਾ ਹੈ, ਕਿਉਂਕਿ ਨਵੇਂ ਬਜਟ ਵਿੱਚ ਸਰਕਾਰ ਨੇ SIDBI ਦੀਆਂ ਹੋਰ ਬ੍ਰਾਂਚਸ ਓਪਨ ਕਰਨ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ MSME ਦੇ ਅੰਡਰ ਆਉਣ ਵਾਲੀਆਂ ਕੁਝ ਸਕੀਮਾਂ ਦੀ ਲੋਨ ਅਮਾਉਂਟ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ। ਸਾਡੀ ਬਹੁਤ ਸਾਰੀ ਆਡੀਅੰਸ ਨੂੰ MSME ਦਾ ਪਤਾ ਹੋਣਾ, ਪਰ ਕਈਆਂ ਨੂੰ ਜੇ ਨਹੀਂ ਪਤਾ ਤੇ ਮੈਂ ਇਹ ਦੱਸ ਦਿੰਦਾ ਕਿ MSME ਹੈ ਕੀ। MSME ਹੈ micro, small and medium enterprises. Bharat ਵਿੱਚ ਬਿਜ਼ਨਸ ਨੂੰ ਸਪੋਰਟ ਕਰਨ ਵਾਲਾ ਇਹ ਇੱਕ ਅਜਿਹਾ ਸੈਕਟਰ ਹੈ ਜਿਹਦੇ ਵਿੱਚ ਸਮਾਲ ਬਿਜ਼ਨਸ ਤੋਂ ਲੈ ਕੇ ਵੱਡੇ ਬਿਜ਼ਨਸ ਨੂੰ ਫਾਈਨੈਂਸ਼ੀਅਲੀ ਹੈਲਪ ਦਿੱਤੀ ਜਾਂਦੀ ਹੈ। ਜਿੱਦਾਂ ਕਿ ਮੈਂ ਸ਼ੁਰੂ ਵਿੱਚ ਦੱਸਿਆ ਸੀ ਕਿ MSME 45% ਹਿੱਸਾ ਰੁਜ਼ਗਾਰ ਦੇ ਵਿੱਚ ਪਾ ਰਿਹਾ ਆਪਣਾ। ਜੇ ਅਸੀਂ ਇਹਨੂੰ ਹਟਾਉਣ ਬਾਰੇ ਸੋਚਦੇ ਹਾਂ ਤੇ 45% ਲੋਕ ਜਿਹੜੇ ਨੇ ਉਹ ਬੇਰੁਜ਼ਗਾਰ ਹੋ ਸਕਦੇ। ਜੇ ਅਸੀਂ ਮੋਟਾ-ਮੋਟਾ ਹਿਸਾਬ ਲਾਈਏ ਤਾਂ ਕਰੀਬ 6500 ਕਿਸਮਾਂ ਦੇ ਪ੍ਰੋਡਕਟ ਨੇ ਜਿਹੜੇ MSME ਦੇ ਅੰਡਰ ਆਉਂਦੇ ਨੇ, ਜਿਨ੍ਹਾਂ ਵਿੱਚ ਛੋਟੀ ਤੋਂ ਛੋਟੀ ਆਈਟਮ ਤੋਂ ਲੈ ਕੇ ਵੱਡੀ ਤੋਂ ਵੱਡੀ ਆਈਟਮ ਇਨਕਲੂਡ ਹੈ, ਜਿਵੇਂ ਕਿ ਕੁਰਕੁਰਿਆਂ ਤੋਂ ਲੈ ਕੇ ਵੱਡੀਆਂ ਮਸ਼ੀਨਾਂ ਤੱਕ ਇਸ ਦੇ ਵਿੱਚ ਇਨਕਲੂਡ ਨੇ। ਇੱਕ ਸਭ ਤੋਂ ਜ਼ਰੂਰੀ ਗੱਲ, MSME Bharat ਦੀ GDP ਦੇ ਵਿੱਚ 27 ਤੋਂ 30% ਦੇ ਕਰੀਬ ਆਪਣਾ ਹਿੱਸਾ ਪਾਉਂਦਾ ਹੈ। ਇਸ ਲਈ ਸਰਕਾਰ ਛੋਟੇ ਬਿਜ਼ਨਸ ਨੂੰ ਗਰੋ ਕਰਾਉਣ ਲਈ MSME ਨੂੰ ਕੋਈ ਨਾ ਕੋਈ ਨਵੀਂ ਸਕੀਮ, ਸਬਸਿਡੀ ਜਾਂ ਲੋਨ ਦਿੰਦੀ ਰਹਿੰਦੀ ਹੈ। ਉਹਨਾਂ ਹੀ ਸਕੀਮਾਂ ਦੇ ਵਿੱਚੋਂ ਕੁਝ ਸਕੀਮਾਂ ਹੁਣ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਪਹਿਲੀ ਸਕੀਮ ਹੈ ਪ੍ਰਧਾਨ ਮੰਤਰੀ ਮੁਦਰਾ ਯੋਜਨਾ। ਇਹ ਯੋਜਨਾ ਮਾਨਯੋਗ ਪ੍ਰਧਾਨ ਮੰਤਰੀ ਨੇ 2015 ਵਿੱਚ ਚਲਾਈ ਸੀ। ਪਹਿਲਾਂ ਇਸ ਦੇ ਲੋਨ ਦੀ ਅਮਾਉਂਟ 10 ਲੱਖ ਤੱਕ ਸੀ, ਪਰ ਨਵੇਂ ਬਜਟ ਦੇ ਅਕੋਰਡਿੰਗ ਇਸ ਨੂੰ ਵਧਾ ਕੇ 20 ਲੱਖ ਤੱਕ ਕਰ ਦਿੱਤਾ ਗਿਆ ਹੈ। ਪ੍ਰਧਾਨ ਮੰਤਰੀ ਮੁਦਰਾ ਯੋਜਨਾ ਨੂੰ ਅੱਗੇ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਹੈ, ਜਿਨ੍ਹਾਂ ਦੇ ਨਾਮ ਹਨ ਸ਼ਿਸ਼ੂ, ਕਿਸ਼ੋਰ ਅਤੇ ਤਰੁਣ। ਹੁਣ ਜੇ ਅਸੀਂ ਸ਼ਿਸ਼ੂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ 50,000 ਤੱਕ ਦਾ ਅਸੀਂ ਲੋਨ ਲੈ ਸਕਦੇ ਹਾਂ, ਜਿਹਦੇ ਵਿੱਚ 1% ਤੋਂ ਲੈ ਕੇ 12% ਤੱਕ ਵਿਆਜ ਦਰਾਂ ਨੇ। ਇਹ ਬਿਜ਼ਨਸ ਦੇ ਅਕੋਰਡਿੰਗ ਤੁਹਾਨੂੰ ਮਿਲਦਾ ਹੈ।
ਇਸੇ ਤਰ੍ਹਾਂ ਹੀ ਕਿਸ਼ੋਰ ਹੈ। ਕਿਸ਼ੋਰ ਦੇ ਵਿੱਚ ਅਸੀਂ 50,000 ਤੋਂ ਲੈ ਕੇ 5 ਲੱਖ ਤੱਕ ਦਾ ਲੋਨ ਲੈ ਸਕਦੇ ਹਾਂ। ਵਿਆਜ ਦਰ 8.5 ਤੋਂ ਲੈ ਕੇ ਕੋਈ ਲਗਭਗ 11% ਤੱਕ ਚੁਕਾਉਣੀ ਹੁੰਦੀ ਹੈ। ਇਸੇ ਤਰ੍ਹਾਂ ਤਰੁਣ ਦੇ ਵਿੱਚ ਤੁਸੀਂ 5 ਲੱਖ ਤੋਂ ਲੈ ਕੇ 10 ਲੱਖ ਤੱਕ ਦਾ ਅਮਾਉਂਟ ਲੈ ਸਕਦੇ ਸੀ, ਪਰ ਹੁਣ ਨਵੇਂ ਬਜਟ ਦੇ ਅਕੋਰਡਿੰਗ ਤੁਸੀਂ 20 ਲੱਖ ਤੱਕ ਲੈ ਸਕਦੇ ਹੋ। ਇਸ ਦੇ ਵਿੱਚ ਸਾਨੂੰ 11% ਤੋਂ ਲੈ ਕੇ 20% ਤੱਕ ਵਿਆਜ ਦਰਾਂ ਪੈਂਦੀਆਂ ਨੇ, ਜਿਹੜਾ ਕਿ ਅਸੀਂ 5 ਸਾਲ ਦੇ ਵਿੱਚ ਲੋਨ ਜਿਹੜਾ ਸਰਕਾਰ ਨੂੰ ਵਾਪਸ ਕਰਨਾ ਹੁੰਦਾ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਸਟੈਂਡ ਅਪ ਇੰਡੀਆ ਸਕੀਮ। ਇਸ ਦਾ ਮੇਨ ਮਕਸਦ ਹੈ ਕਿ ST, SC ਔਰ ਵੂਮਨ ਜਿਹੜੇ ਨੇ ਆਪਣਾ ਬਿਜ਼ਨਸ ਸਟਾਰਟ ਕਰ ਸਕਣ ਤੇ ਆਪਣੇ ਆਪ ਨੂੰ ਇੱਕ ਨੈਕਸਟ ਲੈਵਲ ਤੱਕ ਲੈ ਕੇ ਜਾ ਸਕਣ। ਤੁਸੀਂ ਇਸ ਸਕੀਮ ਦੇ ਅਕੋਰਡਿੰਗ 10 ਲੱਖ ਤੋਂ ਲੈ ਕੇ 1 ਕਰੋੜ ਤੱਕ ਦਾ ਲੋਨ ਲੈ ਸਕਦੇ ਹੋ। ਤੁਹਾਡੀ ਉਮਰ 18 ਸਾਲ ਤੋਂ ਪਲੱਸ ਹੋਣੀ ਚਾਹੀਦੀ ਹੈ। ਇਸ ਦੇ ਨਾਲ ਨਾਲ ਤੁਸੀਂ ਕਿਸੇ ਵੀ ਬੈਂਕ ਦੇ ਜਾਂ ਫਾਈਨੈਂਸ਼ੀਅਲ ਇੰਸਟੀਚਿਊਟ ਦੇ ਡਿਫਾਲਟਰ ਨਹੀਂ ਹੋਣੇ ਚਾਹੀਦੇ। ਇਸ ਦੇ ਨਾਲ ਨਾਲ ਤੁਸੀਂ ਇਹ ਲੋਨ ਆਪਣੇ 7 ਸਾਲਾਂ ਦੇ ਵਿੱਚ ਵਿੱਚ ਵਾਪਸ ਕਰਨਾ ਹੁੰਦਾ ਹੈ। ਹੁਣ ਅਸੀਂ ਗੱਲ ਕਰਦੇ ਹਾਂ ਉਦਯੋਗਨੀ ਸਕੀਮ। ਇਸ ਦੇ ਵਿੱਚ ਔਰਤਾਂ 2 ਤੋਂ 3 ਲੱਖ ਦਾ ਲੋਨ ਅਪਲਾਈ ਕਰ ਸਕਦੀਆਂ ਨੇ, ਜਿਹਦੇ ਵਿੱਚ ਉਹਨਾਂ ਨੂੰ 30% ਤੱਕ ਦੀ ਸਬਸਿਡੀ ਵੀ ਮਿਲਦੀ ਹੈ। ਸਬਸਿਡੀ ਦਾ ਅਮਾਉਂਟ 50% ਵੀ ਹੋ ਸਕਦਾ ਜੇ ਤੁਹਾਡੀ ਫੈਮਿਲੀ ਦੀ 1 ਸਾਲ ਦੀ ਇਨਕਮ 2 ਲੱਖ ਤੋਂ ਘੱਟ ਹੋਵੇ। ਉਦਯੋਗਨੀ ਸਕੀਮ ਦੇ ਵਿੱਚ ਲੋਨ ਲੈਣ ਦੇ ਲਈ ਤੁਹਾਨੂੰ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਪਹਿਲੀ ਸ਼ਰਤ ਹੈ ਕਿ ਤੁਸੀਂ ਔਰਤ ਹੋਵੋ। ਦੂਜੀ ਸ਼ਰਤ ਹੈ ਕਿ ਤੁਹਾਡੀ ਜਿਹੜੀ ਏਜ ਹੈ 55 ਸਾਲ ਤੋਂ ਘੱਟ ਹੋਵੇ। ਤੀਸਰੀ ਸ਼ਰਤ ਹੈ ਕਿ ਤੁਹਾਡੀ ਜਿਹੜੀ ਸਾਲ ਦੀ ਇਨਕਮ ਹੈ ਉਹ 1.5 ਲੱਖ ਤੋਂ ਘੱਟ ਹੋਵੇ। ਇਸ ਦੇ ਨਾਲ ਜਿਹੜੇ ਡਾਕੂਮੈਂਟ ਚਾਹੀਦੇ ਨੇ, ਉਹ ਤੁਸੀਂ ਹੁਣ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਸਾਡੀ ਅਗਲੀ ਸਕੀਮ ਹੈ ਸਫੁਰਤੀ ਸਕੀਮ। ਸਫੁਰਤੀ ਸਕੀਮ 2005 ਦੇ ਵਿੱਚ ਲਾਂਚ ਕੀਤੀ ਗਈ ਸੀਗੀ। ਇਸ ਦਾ ਮਕਸਦ ਸੀ ਕਿ ਛੋਟੇ ਬਿਜ਼ਨਸ ਨੂੰ ਵੱਡੇ ਬਿਜ਼ਨਸ ਦੇ ਵਿੱਚ ਕਨਵਰਟ ਕਰਨਾ ਔਰ ਜਿੰਨੇ ਵੀ ਛੋਟੇ ਬਿਜ਼ਨਸ ਨੇ ਉਹਨਾਂ ਦਾ ਇੱਕ ਵੱਡਾ ਬਿਜ਼ਨਸ, ਇੱਕ ਕਲਸਟਰ ਬਣਾਉਣਾ। ਸਫੁਰਤੀ ਸਕੀਮ ਇੱਕ ਹੈਰੀਟੇਜ ਕਲਸਟਰ ਨੂੰ ਲਗਭਗ 8 ਕਰੋੜ ਦੇ ਕਰੀਬ ਲੋਨ ਦਿੰਦੀ ਹੈ। ਜੇਕਰ ਤੁਹਾਡਾ ਮਿਨੀ ਕਲਸਟਰ ਹੈ ਜਿਹਦੇ ਵਿੱਚ 500 ਤੋਂ ਘੱਟ ਕਾਰੀਗਰ ਕੰਮ ਕਰਦੇ ਨੇ, ਤੇ ਤੁਹਾਨੂੰ 1 ਕਰੋੜ ਤੱਕ ਦਾ ਲੋਨ ਮਿਲ ਸਕਦਾ ਹੈ। ਜੇ ਤੁਹਾਡੇ ਕੋਲ 500 ਤੋਂ ਵੱਧ ਕਾਰੀਗਰ ਕੰਮ ਕਰਦੇ ਨੇ, ਤੁਹਾਡਾ ਕਲਸਟਰ ਮੇਜਰ ਹੈ, ਤੇ ਤੁਹਾਨੂੰ 3 ਕਰੋੜ ਤੱਕ ਦਾ ਲੋਨ ਮਿਲ ਸਕਦਾ ਹੈ। ਇਸ ਸਕੀਮ ਦੇ ਵਿੱਚ ਮੋਸਟਲੀ ਹੈਂਡੀਕ੍ਰਾਫਟ ਬਿਜ਼ਨਸ ਜਿਹੜੇ ਨੇ ਉਹ ਆਉਂਦੇ ਨੇ, ਜਿਵੇਂ ਕਿ ਤੁਸੀਂ ਨਾਰੀਅਲ ਦੇ ਛਿਲਕਿਆਂ ਤੋਂ ਕੋਈ ਚੀਜ਼ਾਂ ਬਣਾ ਸਕਦੇ ਹੋ ਜਾਂ ਫਿਰ ਤੁਸੀਂ ਬਾਂਸਾਂ ਤੋਂ ਕੋਈ ਚੀਜ਼ਾਂ ਬਣਾ ਸਕਦੇ ਹੋ। ਇਹਦੇ ਨਾਲ ਨਾਲ ਜਾਂ ਤੁਸੀਂ ਕੋਈ ਸ਼ਹਿਦ ਦੇ ਰਿਲੇਟਡ ਬਿਜ਼ਨਸ ਕਰ ਰਹੇ ਹੋ। ਦੋਸਤੋ, ਜਿੰਨੀਆਂ ਵੀ ਅਸੀਂ ਅੱਜ ਸਕੀਮਾਂ ਡਿਸਕਸ ਕੀਤੀਆਂ ਨੇ, ਇਹ ਸਕੀਮਾਂ ਤੁਸੀਂ ਆਪਣੇ ਆਪ ਅਪਲਾਈ ਕਰ ਸਕਦੇ ਹੋ। ਮੈਂ ਵੈਬਸਾਈਟ ਦਾ ਲਿੰਕ ਡਿਸਕ੍ਰਿਪਸ਼ਨ 'ਚ ਪਾ ਰਿਹਾ, ਵੈਬਸਾਈਟ ਤੇ ਵਿਜ਼ਿਟ ਕਰੋ ਤੇ ਇਹਨਾਂ ਸਕੀਮਾਂ ਦਾ ਲਾਭ ਲਓ। ਜੇ ਫਿਰ ਵੀ ਟੈਕਨੀਕਲ ਰੀਜ਼ਨ ਨਾਲ ਤੁਹਾਨੂੰ ਕੋਈ ਨਾ ਕੋਈ ਪ੍ਰੋਬਲਮ ਆ ਰਹੀ ਹੈ, ਤੇ ਇਸ ਦੇ ਲਈ ਸਰਕਾਰ ਨੇ ਇੱਕ ਸਮਾਧਾਨ ਵੈਬਸਾਈਟ ਜਿਹੜੀ ਆ ਲਾਂਚ ਕੀਤੀ ਹੋਈ ਆ, ਉਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਰਿਹਾ, ਤੁਸੀਂ ਉੱਥੇ ਜਾ ਕੇ ਆਪਣੀ ਹੈਲਪ ਜਿਹੜੀ ਆ ਉਹ ਲੈ ਸਕਦੇ ਹੋ।
ਦੋਸਤੋ, ਜੇ ਤੁਹਾਨੂੰ ਇਸ ਤੋਂ ਇਲਾਵਾ ਵੀ ਕੋਈ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਸਮਝਣ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ, ਤੁਹਾਨੂੰ ਲੱਗ ਰਿਹਾ ਕਿ ਮੈਂ ਤੁਹਾਨੂੰ ਹੋਰ ਹੈਲਪ ਕਰ ਸਕਦਾ, ਤੇ ਤੁਸੀਂ ਮੇਰੇ YouTube channel ਤੇ ਜਾ ਕੇ ਮੈਨੂੰ ਕੰਟੈਕਟ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਇਹਦੇ ਨਾਲ ਨਾਲ ਤੁਸੀਂ ਮੈਨੂੰ ਪਰਸਨਲੀ ਕੰਟੈਕਟ ਵੀ ਕਰ ਸਕਦੇ ਹੋ, ਤੁਸੀਂ ਮੈਨੂੰ ਮੈਸੇਜ ਡ੍ਰੌਪ ਕਰ ਸਕਦੇ ਹੋ ਤਾਂ ਕਿ ਜਿਹੜੀ ਤੁਹਾਡੀ ਪ੍ਰੋਬਲਮ ਹੈ ਮੈਂ ਉਹਦਾ ਕੋਈ ਨਾ ਕੋਈ ਹੱਲ ਕਰ ਸਕਾਂ। ਇਸ ਦੇ ਨਾਲ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਮੈਂ Ranjit Pal.